ਬਜ਼ੁਰਗ ਘਰਾਂ ਵਿੱਚ ਤੇ ਆਪਣਿਆਂ ਵਿੱਚ ਵੀ ਸੁਰੱਖਿਅਤ ਨਹੀਂ। ਰਚਨਾ ਪ੍ਰਭਜੋਤ ਕੌਰ ਢਿੱਲੋਂ। ਸਮਾਜ ਕਿੱਧਰ ਨੂੰ ਜਾ ਰਿਹਾ ਹੈ, ਇਸ ਬਾਰੇ ਸਾਨੂੰ ਸਾਰਿਆਂ ਨੂੰ ਸੋਚਣ ਤੇ ਗੰਭੀਰ ਹੋਣ ਦੀ ਜ਼ਰੂਰਤ ਹੈ। ਰੱਬ ਨੇ ਮਾਂ ਬਣਾਈ ਕਿਉਂਕਿ ਉਹ ਹਰ ਜਗ੍ਹਾ ਨਹੀਂ ਜਾ ਸਕਦਾ ਸੀ। ਬਾਪ ਵਰਗੀ ਮਿਹਨਤ ਕਰਕੇ ਸਾਰੀ ਕਮਾਈ ਦੂਸਰਿਆਂ ਤੇ ਹੋਰ ਕੋਈ ਖਰਚ ਨਹੀਂ ਸਕਦਾ। ਮਾਂ ਦੇ ਪੈਰਾਂ ਵਿੱਚ ਜੰਨਤ ਹੈ ਤਾਂ ਬਾਪ ਉਸ ਜੰਨਤ ਦਾ ਦਰਵਾਜ਼ਾ ਹੈ। ਮਾਪਿਆਂ ਦਾ ਦੇਣ ਕੋਈ ਵੀ ਨਹੀਂ ਦੇ ਸਕਦਾ। ਵਿਜੇ ਪਾਟਨੀ ਅਨੁਸਾਰ, "बड़े खुशनसीब हैं जिनके सिर पर माँ का साया है, बड़े बदनसीब हैं वो जिन्होंने अपनी माँ को ठुकराया है।" ਮਾਪਿਆਂ ਵਰਗਾ ਪਿਆਰ ਤੇ ਦੇਖਭਾਲ ਹੋਰ ਕੋਈ ਵੀ ਨਹੀਂ ਕਰ ਸਕਦਾ। ਬੱਚਿਆਂ ਵਾਸਤੇ ਮਾਪੇ ਆਪਣੇ ਆਪ ਨੂੰ ਕੁਰਬਾਨ ਕਰਨ ਤੱਕ ਲਈ ਜਾਂਦੇ ਨੇ, ਪਰ ਜਿਵੇਂ ਦੇ ਹਾਲਾਤ ਬਣਦੇ ਜਾਂਦੇ ਨੇ, ਵਧੇਰੇ ਕਰਕੇ ਬੱਚੇ ਮਾਪਿਆਂ ਨੂੰ ਬੋਝ ਸਮਝਣ ਲੱਗ ਗਏ ਨੇ। ਲਾਲਚ ਬੱਚਿਆਂ ਵਿੱਚ ਬਹੁਤ ਵਧ ਗਿਆ ਹੈ। ਵਿਖਾਵੇ ਤੇ ਫੁਕਰੇਪਨ ਨੇ ਉਹਨਾਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਹੀ ਭੁਲਾ ਦਿੱਤੀ ਹੈ। ਮਾਪੇ ਬੱਚਿਆਂ ਦੀ ਸੁਰੱਖਿਆ ਲਈ ਹਮੇਸ਼ਾ ਚਿੰਤਤ ਰਹਿੰਦੇ ਨੇ। ਮਾਂ ਦੀ ਬੁੱਕਲ ਵਿੱਚ ਬੱਚਾ ਆਪਣੇ ਆਪ ਨੂੰ ਸੁਰੱਖਿਅਤ ਸਮਝਦਾ ਹੈ, ਪਰ ਮਾਂ ਨੂੰ ਲੋੜ ਪੈਣ ਤੇ ਸੁਰੱਖਿਆ ਦੇਣ ਤੋਂ ਭੱਜ ਰਿਹਾ ਹੈ। ਕਿੰਨੀ ਸ਼ਰਮਨਾਕ ਤੇ ਦੁੱਖ ਦੀ ਗੱਲ ਹੈ ਕਿ ਮਾਪੇ ਆਪਣੇ ਨੂੰਹਾਂ, ਪੁੱਤਾਂ, ਔਲਾਦ ਕੋਲੋਂ ਹੀ ਹੁਣ ਸੁਰੱਖਿਅਤ ਨਹੀਂ ਨੇ। ਹਾਂ, ਇਹ ਬੇਹੱਦ ਚਿੰਤਾ ਵਾਲੀ ਗੱਲ ਹੈ। ਮਾਪਿਆਂ ਨੂੰ ਸ਼ਬਦੀ ਹਿੰਸਾ ਨੂੰ ਵੀ ਸਹਿਣਾ ਪੈ ਰਿਹਾ ਹੈ ਤੇ ਇਕੱਲਤਾ ਦਾ ਸੰਤਾਪ ਨਾਲ ਰਹਿੰਦੇ ਹੋਏ ਵੀ ਭੋਗਣਾ ਪੈਂਦਾ ਹੈ। ਚੰਗੇ ਭਲੇ ਸੰਪੰਨ ਪਰਿਵਾਰ, ਚੰਗੀਆਂ ਤਨਖਾਹਾਂ ਜਾਂ ਪੈਸੇ ਕਮਾਉਣ ਵਾਲੇ ਵੀ ਮਾਪਿਆਂ ਨੂੰ ਘਰ ਵਿੱਚ ਫਾਲਤੂ ਸਮਝ ਰਹੇ ਨੇ। ਵੱਡੇ ਵੱਡੇ ਬਿਜ਼ਨਸ ਖੜ੍ਹੇ ਕਰਨ ਵਾਲੇ ਬਜ਼ੁਰਗ, ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ, ਪੈਨਸ਼ਨਾਂ ਲੈਣ ਵਾਲੇ ਵੀ ਨੂੰਹਾਂ ਪੁੱਤਾਂ ਨੂੰ ਮੂਰਖ ਲੱਗਦੇ ਹਨ। ਅਹਿਮ ਗੱਲ ਤਾਂ ਇਹ ਹੈ ਕਿ ਉਹਨਾਂ ਮਾਪਿਆਂ ਨੇ ਪੜ੍ਹਾਇਆ, ਪੈਰਾਂ ਤੇ ਖੜ੍ਹੇ ਕੀਤਾ ਤੇ ਹੁਣ ਉਹ ਬੇਸਮਝ ਅਤੇ ਫਾਲਤੂ ਹੋ ਗਏ। ਇੱਕ ਬੇਹੱਦ ਸ਼ਰਮਨਾਕ ਘਟਨਾ 27 ਅਕਤੂਬਰ 2023 ਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਰੋਪੜ ਵਿੱਚ ਵਕੀਲ ਦੀ ਪਤਨੀ ਤੇ ਆਪ ਰਿਟਾਇਰਡ ਪ੍ਰਿੰਸੀਪਲ ਦੀ ਜੋ ਦੁਰਦਸ਼ਾ ਉਸ ਦੇ ਵਕੀਲ ਪੁੱਤ ਤੇ ਉਸ ਦੀ ਅਧਿਆਪਕਾ ਪਤਨੀ ਨੇ ਕੀਤੀ, ਬੇਹੱਦ ਦੁਖਦਾਈ ਹੈ। ਪੈਨਸ਼ਨ ਵਾਲੇ ਖਾਤੇ ਦਾ ATM card ਵਕੀਲ ਪੁੱਤ ਕੋਲ ਹੈ। ਜਾਇਦਾਦ ਵੀ ਆਪਣੇ ਨਾਂ ਤਬਦੀਲ ਕਰ ਲਈ। ਮਾਂ ਨੂੰ ਜਿੰਨੀ ਦਰਿੰਦਗੀ ਨਾਲ ਨੂੰਹ ਪੁੱਤ ਤੇ ਪੋਤਾ ਕੁੱਟ ਰਹੇ ਸਨ, ਬਹੁਤ ਤਕਲੀਫ ਹੋਈ। ਲਾਹਨਤ ਹੈ ਐਸੀ ਔਲਾਦ ਤੇ। ਅਧਿਆਪਕ ਦੀ ਨੌਕਰੀ ਕਰਨ ਵਾਲੀ ਔਰਤ ਆਪਣੇ ਵਿਦਿਆਰਥੀਆਂ ਨੂੰ ਕਿਵੇਂ ਦੀ ਸਿੱਖਿਆ ਦੇ ਸਕਦੀ ਹੈ? ਸਾਰੇ ਕਾਨੂੰਨਾਂ ਨੂੰ ਜਾਣਨ ਵਾਲੇ ਤੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਨੇ ਜੋ ਕੀਤਾ, ਉਹ ਤਾਂ ਬਹੁਤ ਹੈਰਾਨ ਕਰਨ ਵਾਲਾ ਹੈ। ਇਸ ਦੇ ਨਾਲ ਹੀ ਮੁਹਾਲੀ ਦੇ 10 ਫੇਸ ਵਿੱਚ ਇੱਕ ਪੁੱਤ ਨੇ ਆਪਣੀ ਮਾਂ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ। ਪੁੱਤ ਆਸਟ੍ਰੇਲੀਆ ਤੋਂ ਆਇਆ ਹੋਇਆ ਹੈ। ਅਜੇ ਵੇਖ ਹੀ ਰਹੇ ਸੀ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਇੱਕ 22 ਸਾਲਾ ਪੁੱਤ ਨੇ ਆਪਣੀ ਮਾਂ ਦਾ ਕਤਲ ਕਰ ਦਿੱਤਾ। ਹੋਰ ਕਿੰਨੇ ਮਾਂ-ਬਾਪ ਨੂੰ ਪੁੱਤਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੋਏਗਾ ਤੇ ਕਿੰਨਿਆਂ ਦੀ ਕੁੱਟਮਾਰ ਕੀਤੀ ਜਾ ਰਹੀ ਹੋਏਗੀ, ਸਾਹਮਣੇ ਨਹੀਂ ਆਇਆ ਹੋਏਗਾ। ਔਲਾਦ ਤਾਂ ਹੁਣ ਆਸਤੀਨ ਦਾ ਸੱਪ ਲੱਗ ਰਹੀ ਹੈ।
ਹਾਂ, ਚੰਗੇ ਨੂੰਹਾਂ ਪੁੱਤ ਵੀ ਹਨ। ਮਾਪੇ ਔਲਾਦ ਨੂੰ ਇਸ ਕਰਕੇ ਪਾਲਦੇ, ਪੋਸਦੇ, ਪੜ੍ਹਾਉਂਦੇ ਨੇ ਤਾਂ ਕਿ ਬੁਢਾਪੇ ਵਿੱਚ ਉਹਨਾਂ ਦਾ ਸਹਾਰਾ ਬਣਨ। ਪਰ ਜਿਵੇਂ ਦੇ ਹਾਲਾਤ ਬਣ ਰਹੇ ਨੇ, ਉਹ ਬਹੁਤ ਔਖੇ ਨੇ। ਮਾਪਿਆਂ ਦੇ ਕਤਲ ਆਪਣੀ ਔਲਾਦ ਵੱਲੋਂ ਕੀਤੇ ਜਾ ਰਹੇ ਨੇ, ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਨਾਲ ਲੜਾਈ ਕਰਕੇ ਤੇ ਦਬਾਅ ਪਾ ਕੇ ਜਾਇਦਾਦ ਆਪਣੇ ਨਾਮ ਕਰਵਾ ਲਈ ਜਾਂਦੀ ਹੈ, ਪੈਸੇ ਵੀ ਕਢਵਾ ਲਏ ਜਾਂਦੇ ਨੇ ਤੇ ਬਾਅਦ ਵਿੱਚ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਬਿਰਧ ਆਸ਼ਰਮਾਂ ਦੀ ਵੱਧਦੀ ਗਿਣਤੀ ਦਾ ਕਾਰਨ ਇਹੀ ਹੈ। ਜੇਕਰ ਬਜ਼ੁਰਗ ਇਕੱਲੇ ਰਹਿੰਦੇ ਨੇ ਤਾਂ ਵੀ ਸੁਰੱਖਿਅਤ ਨਹੀਂ ਤੇ ਜੇਕਰ ਨੂੰਹਾਂ ਪੁੱਤਾਂ ਨਾਲ ਰਹਿੰਦੇ ਨੇ ਤਾਂ ਵੀ ਸੁਰੱਖਿਅਤ ਨਹੀਂ ਨੇ। ਨੂੰਹਾਂ ਪੁੱਤਾਂ ਨਾਲ ਰਹਿੰਦੇ ਮਾਪੇ ਡਰ ਅਤੇ ਸਹਿਮ ਵਿੱਚ ਰਹਿੰਦੇ ਨੇ। ਹਕੀਕਤ ਇਹ ਹੈ ਕਿ ਜਦੋਂ ਪੁੱਤ ਮਾਪਿਆਂ ਨੂੰ ਬੋਲਣ ਲੱਗੇ ਸੋਚਦੇ ਨਹੀਂ, ਬੇਇੱਜ਼ਤੀ ਕਰਨ ਲੱਗੇ ਵੇਖਦੇ ਨਹੀਂ, ਤਾਂ ਨੂੰਹਾਂ ਨੂੰ ਹੱਲਾਸ਼ੇਰੀ ਮਿਲਦੀ ਹੈ। ਨੂੰਹਾਂ ਆਪਣੇ ਮਾਪਿਆਂ ਖਿਲਾਫ ਇੱਕ ਅੱਖਰ ਸੁਣਨ ਲਈ ਤਿਆਰ ਨਹੀਂ ਹੁੰਦੀਆਂ, ਪਰ ਪੁੱਤ ਆਪਣੇ ਮਾਪਿਆਂ ਨੂੰ ਉਹ ਕੁਝ ਵੀ ਕਹਿੰਦੇ ਨੇ ਜੋ ਮਾਪੇ ਸੁਣ ਕੇ ਜਿਉਂਦੇ ਜੀ ਮਰ ਜਾਂਦੇ ਨੇ। ਬਜ਼ੁਰਗਾਂ ਦੀ ਦੁਰਦਸ਼ਾ ਵਧੇਰੇ ਹੋਣ ਲੱਗੀ ਹੈ ਤਾਂ ਸੰਨ 2007 ਵਿੱਚ ਸੀਨੀਅਰ ਸਿਟੀਜ਼ਨ ਐਕਟ ਬਣਿਆ, ਪਰ ਅਫਸੋਸ ਕਿ ਉਹ ਸਹੀ ਤਰੀਕੇ ਨਾਲ ਲਾਗੂ ਨਹੀਂ ਹੋ ਰਿਹਾ। ਮਾਪੇ ਬਹੁਤ ਵਾਰ ਸ਼ਰਮ ਦੇ ਮਾਰੇ ਚੁੱਪ ਰਹਿੰਦੇ ਨੇ। ਜਿਹੜੇ ਦੇ ਹਾਲਾਤ ਬਣਦੇ ਜਾ ਰਹੇ ਨੇ, ਆਪਣੇ ਆਸ-ਪਾਸ ਜਿਹੜੇ ਕੁਝ ਨਜ਼ਦੀਕ ਹਨ ਉਹਨਾਂ ਨੂੰ ਆਪਣੇ ਤੇ ਹੋ ਰਹੀਆਂ ਜ਼ਿਆਦਤੀਆਂ ਬਾਰੇ ਜ਼ਰੂਰ ਦੱਸੋ। ਜਿਹੜੇ ਨੇੜੇ ਦੇ ਰਿਸ਼ਤੇਦਾਰ ਨੇ ਉਹਨਾਂ ਨੂੰ ਜ਼ਰੂਰ ਦੱਸਣਾ ਸ਼ੁਰੂ ਕਰੋ। ਆਪਣੇ ਮੁਹੱਲੇ, ਕਲੋਨੀ ਜਾਂ ਸੁਸਾਇਟੀ ਵਿੱਚ ਜਿੱਥੇ ਵੀ ਬਜ਼ੁਰਗਾਂ ਨਾਲ ਜ਼ਿਆਦਤੀਆਂ ਹੁੰਦੀਆਂ ਹਨ, ਇਕੱਠੇ ਹੋ ਕੇ ਸ਼ਿਕਾਇਤ ਜ਼ਰੂਰ ਕਰੋ। ਇੰਝ ਹੀ ਪ੍ਰਸ਼ਾਸਨ ਨੂੰ ਵੀ ਬਜ਼ੁਰਗਾਂ ਦੀਆਂ ਸ਼ਿਕਾਇਤਾਂ ਸੁਣ ਕੇ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਜੇਕਰ ਇਸ ਤੇ ਕਾਬੂ ਨਾ ਪਾਇਆ ਗਿਆ ਤਾਂ ਇਹ ਸਮੱਸਿਆ ਹਰ ਕਿਸੇ ਦੇ ਘਰ ਦੀ ਦਹਿਲੀਜ਼ ਟੱਪੇਗੀ। ਸਮਾਜਿਕ ਭਲਾਈ ਮੰਤਰਾਲੇ ਨੂੰ ਬਜ਼ੁਰਗਾਂ ਬਾਰੇ ਗੰਭੀਰਤਾ ਨਾਲ ਕਦਮ ਚੁੱਕਣੇ ਚਾਹੀਦੇ ਨੇ। ਧੰਨਵਾਦ।